ਦੇ ਆ ਸਲਾਹ ਇਹਦੇ ਤੇ।
ਚੱਲ ਠੀਕ ਆ ਤਾਇਆ, ਫਿਰ ਧਿਆਨ ਰੱਖਿਓ।
ਚੱਲ ਸਹੀ ਆ।
ਚੱਲ ਚੱਲ, ਧਿਆਨ ਰੱਖਿਓ, ਹਲੇ ਤੈਨੂੰ ਕੱਲ ਦੱਸਿਆ ਵਾ। ਚਲੋ ਚਲੋ।
ਤਿਲਕਿਆ ਤਿਲਕਿਆ।
ਪਾਪਾ ਲੱਤਾ ਚੁੱਕ ਤਾਂ।
ਓਏ ਜੀਂਦਾ ਰਹਿ ਓ ਰਮਣਾ, ਕੱਢ ਦੇ ਮੇਰੇ। ਓ ਰਮਨ, ਉਹ ਪੁੱਤ ਵੇਖੀ ਕੌਣ ਆਇਆ ਜਾ ਕੇ ਮੜਾਇਆ।
ਚਾ ਵੇਖ ਕੇ ਆ ਛੇਤੀ ਜਾ। ਪਾਪਾ, ਆ ਜਗਣਾ ਕਿੱਧਰ ਆਇਆ ਵਾ?
ਕਿਹੜਾ ਜਗਨਾ?
ਉਹ ਜਗਣਾ ਲੂਤੀ, ਤੈਨੂੰ ਪਤਾ ਵਾ ਕਾਬਲ ਦਾ ਖਾਸ ਬੰਦਾ ਵਾ ਇਹ। ਇਹ ਕਿੱਧਰ ਆ ਗਿਆ ਮੂੰਹ ਚੁੱਕ ਕੇ?
ਓਏ ਆਪਾਂ ਨੂੰ ਹਰ ਇੱਕ ਬੰਦੇ ਦੀ ਲੋੜ ਆ। ਉਹ ਪਹਿਲਾਂ ਗੱਲ ਤੇ ਸੁਣੀਏ ਕਿੱਧਰ ਆਇਆ ਵਾ, ਫੇਰ ਗੱਲ ਕਰਦੇ ਆ, ਕੋਈ ਨਹੀਂ।
ਉਹ ਬੱਲੇ ਓ ਤਾਇਆ, ਬੱਲੇ ਓ ਤਾਇਆ, ਭਤੀਜਾ ਤੇਰਾ ਆਇਆ, ਭਤੀਜਾ ਤੇਰਾ ਆਇਆ।
ਓਏ ਆ ਜਗਨਿਆ, ਆ ਵੀ ਆ ਜਗਨਿਆ, ਆ ਬਹਿ ਇੱਥੇ।
ਉਹ ਬੱਲੇ ਓ ਤਾਇਆ, ਮੈਨੂੰ ਤੇ ਖੁਸ਼ੀ ਬੜੀ ਹੋਈ ਕਿ ਤਾਇਆ ਮੇਰਾ ਵੋਟਾਂ 'ਚ ਖਲੋਤਾ ਵਾ। ਮੇਰਾ ਤੇ ਚੇਤੀ ਖੁਸ਼ ਹੋ ਗਿਆ। ਉਹ ਤਾਰੇ ਤੋਰੇ ਨਹੀਂ ਇੱਥੇ ਚਮਕਣੇ, ਇੱਥੇ ਤੇ ਮੇਰਾ ਪਾਪਾ ਹੀ ਗੱਜੂ ਬੱਦਲ ਬਣ ਕੇ। ਉਹ ਤਾਇਆ, ਹੋਰ ਕੋਈ ਤੁਹਾਡੇ ਨਾਲ ਹੋਵੇ ਨਾ ਹੋਵੇ, ਪਰ ਮੈਂ ਤੁਹਾਡੇ ਨਾਲ ਜੇ, ਮੈਂ ਤੁਹਾਡੇ ਵੱਲ ਬਹਿ ਗਿਆ ਜੇ।
ਉਹ ਚੱਲ ਚੱਲ, ਸਾਨੂੰ ਨਹੀਂ ਤੇਰੀ।